ਸਤਿ ਸ੍ਰੀ ਅਕਾਲ ਤੇ ਦੋਸਤੋ ਤੁਸੀਂ ਦੇਖ ਸਵੈਕ ਪੰਜਾਬ ਟੀਵੀ ਇੱਕ ਵੀਰ ਜਿਨ੍ਹਾਂ ਦਾ ਨਾਮ ਨਹਿੰਗ ਮਨਿੰਦਰ ਸਿੰਘ ਹੈ ਜਿਨ੍ਹਾਂ ਨੇ ਕੀ ਇੱਕ ਪ੍ਰਵਾਸੀ ਅਫਸਰ ਜੋ ਕਿ ਇੱਕ ਪ੍ਰਾਈਵੇਟ ਕੰਪਨੀ ਦੇ ਉੱਚ ਅਹੁਦੇ ਤੇ ਸੀ ਅਤੇ ਉੱਥੇ ਕੰਮ ਕਰਨ ਵਾਲੀ ਇੱਕ ਪੰਜਾਬੀ ਕੁੜੀ ਨੂੰ ਆਪਣੇ ਨਾਲ ਗਲਤ ਕੰਮ ਕਰਨ ਦਾ ਵਾਸਤੇ ਦਬਾਅ ਪਾ ਰਿਹਾ ਸੀ ਉਹ ਦੀ ਭੁਗਤ ਸਵਾਰੀ ਉਹ ਦੇ ਦਫਤਰ ਦੇ ਵਿੱਚ ਜਾ ਕੇ ਉਸ ਕੁੜੀ ਅਤੇ ਉਸ ਦੀ ਮਾਤਾ ਤੋਂ ਮਾਫੀ ਮੰਗਵਾਈ ਅਤੇ ਉੱਥੇ ਹੀ ਹੁਣ ਪੰਜਾਬੀਆਂ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਇਸ ਨਹਿੰਗ ਸਿੰਘ ਵੱਲੋਂ ਜੋ ਕਿ ਹਰ ਇੱਕ ਦੇ ਲਈ ਸੋਨੀ ਬੇहद ਜ਼ਰੂਰੀ ਹੈ ਸੋ ਆਓ ਤੁਸੀਂ ਸੋ ਨਹੀਂ ਸਿੰਘ ਸਾਹਿਬ ਨੇ ਕੀ ਕਿਹਾ ਤੇ ਕੀ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੇ ਜੋ ਗੱਲ ਗੀਆਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਕੱਲ ਵਾਲੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਆਪ ਜੀ ਦੇ ਰੂਪ ਰੂਪ ਹੋਏ ਆ ਲਾਈਵ ਹੋਏ ਆ ਕੱਲ ਜੋ ਅਸੀਂ ਵੀਡੀਓ ਸ਼ੇਅਰ ਕੀਤੀ ਸੀ ਚੰਡੀਗੜ੍ਹ ਦੀ ਇੱਕ ਪ੍ਰਾਈਵੇਟ ਕੰਪਨੀ ਦੇ ਅਫਸਰ ਨੇ ਜੋ ਸਾਡੇ ਰੂਪਨਗਰ ਜ਼ਿਲ੍ਹੇ ਦੀ ਧੀ ਦੇ ਨਾਲ ਕਨੋਲੀ ਪਿੰਡ ਦੇ ਇੱਕ ਧੀ ਦੇ ਨਾਲ ਜੋ ਛੇਡ ਛਾੜ ਦਾ ਮਾਮਲਾ ਸੀ ਬੱਚੀ ਨੂੰ ਗਲਤ ਮੈਸੇਜ ਕਰਨਾ ਉਹਨੂੰ ਅਸ਼ਲੀਲ ਕੰਮ ਕਰਨ ਲਈ ਇਦਿਆ ਕਹ ਲਓ ਸਿੱਧੇ ਸ਼ਬਦਾਂ ਚ ਕਹੀਏ ਸਰੀਰਕ ਸੰਬੰਧ ਬਣਾਉਣ ਲਈ ਕਹਿਣਾ ਤੇ ਜਦੋਂ ਬੱਚੀ ਨੇ ਉਸ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਤਾਂ ਉਹਨੂੰ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਜੋ ਵੀ ਗੱਲਬਾਤ ਅਸੀਂ ਆਪ ਜੀ ਦੇ ਕੱਲ੍ਹ ਸਾਹਮਣੇ ਰੱਖੀ ਸੀ ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ 5 ਮਿਲੀਅਨ ਦੇ ਲਾਗ-ਪਾਸ ਉਹ ਵੀਡੀਓ ਤੁਸੀਂ ਪਹੁੰਚਾ ਦਿੱਤੇ ਬਾਕੀ ਸਾਰੇ ਪੱਤਰਕਾਰ ਭਰਾਵਾਂ ਦਾ ਵੀ ਬਹੁਤ-ਬਹੁਤ ਧੰਨਵਾਦ ਸਵੇਰ ਦੇ ਮੈਂ ਵੇਖਿਆ ਜਿੱਥੇ ਇੱਕ ਤੱਕ ਮੈਨੂੰ ਪਤਾ ਲੱਗਾ 8-10 ਨਿਊਜ਼ ਚੈਨਲਾਂ ਤੇ ਜਿਹੜੀ ਇਹ ਖਬਰ ਚੱਲ ਰਹੀ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਪਰ ਇੱਥੇ ਇਕੱਲਾ ਧੰਨਵਾਦ ਕਰਕੇ ਜਾਂ ਸਾਡੇ ਇਹ ਇੱਕ ਇਕੱਲਾ ਕਾਰਜ ਕਰਕੇ ਨਹੀਂ ਸਰਨਾ ਹੈਗਾ ਅਸੀਂ ਆਪ ਸਭ ਨੂੰ ਵੀ ਬੇਨਤੀ ਕਰਦੇ ਆ ਜਿਹੜਾ ਇਹ ਪ੍ਰਵਾਸ ਹੈ ਇਹ ਪੰਜਾਬ ਔਰ ਹਰਿਆਣੇ ਦੀਆਂ ਜੜ੍ਹਾਂ ਦੇ ਵਿੱਚ ਦਿਨ ਪਰ ਦਿਨ ਬੈਠਦਾ ਜਾ ਰਿਹਾ ਉਹ ਕਿਵੇਂ ਅਸੀਂ ਪਹਿਲਾਂ ਵੀ ਤੁਹਾਨੂੰ ਜਦੋਂ ਅਸੀਂ ਖਰਨ ਵਾਲਾ ਮਸਲਾ ਹੱਲ ਕੀਤਾ ਸੀ ਉਦੋਂ ਵੀ ਤੁਹਾਨੂੰ ਦੱਸਿਆ ਸੀ ਸਾਡੇ ਹਰ ਵਰਗ ਮਜ਼ਦੂਰ ਵਰਗ ਤੋਂ ਲੈ ਕੇ ਉੱਚੇ ਅਹੁਦੇਆਂ ਨੌਕਰੀਆਂ ਦੇ ਹਰ ਖਿੱਤੇ ਤੱਕ ਹਰ ਪੇਸ਼ੇ ਤੱਕ ਇਹ ਜਿਹੜਾ ਪ੍ਰਵਾਸੀ ਵਰਗ ਆ ਕੇ ਬੈਠ ਗਿਆ ਸਾਡੇ ਸਿਰਾਂ ਦੇ ਉੱਤੇ ਅੱਜ ਮਜ਼ਦੂਰ ਵੀ ਸਾਨੂੰ ਇੱਕ ਕੰਮ ਕਰਨ ਲਈ ਪ੍ਰਵਾਸੀ ਚਾਹੀਦਾ ਤੇ ਅੱਜ ਸਾਡੇ ਜੇ ਆਪਾਂ ਉੱਚਲੇ ਅਹੁਦਿਆਂ ਤੇ ਦੇਖੀਏ ਕਿਸੇ ਵੀ ਉੱਚੇ ਅਹੁਦਿਆਂ ਦੇ ਮੰਤਰੀ ਮੰਡਲ ਤੋਂ ਲੈ ਕੇ ਸਰਕਾਰੀ ਅਫਸਰਾਂ ਤੱਕ ਪ੍ਰਾਈਵੇਟ ਕੰਪਨੀਆਂ ਦੇ ਮਾਲਕਾਂ ਤੱਕ ਕਾਰੋਬਾਰਾਂ ਤੱਕ ਇਹ ਪ੍ਰਵਾਸ ਸਾਡੇ ਸਿਰਾਂ ਤੇ ਬੈਠਾ ਇਸੇ ਗੱਲ ਦੇ ਨਤੀਜੇ ਅੱਜ ਇਹ ਸਾਡੀਆਂ ਧੀਆਂ ਸਾਡੀਆਂ ਬੱਚੀਆਂ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਸਾਡੇ ਆਪਣਾ ਪੰਜਾਬ ਇੱਕ ਸਾਡਾ ਘਰ ਹੈ ਪੰਜਾਬ ਦੇ ਵਿੱਚ ਵੀ ਸੇਫ ਨਹੀਂ ਰਹਿ ਗਈਆਂ ਸੋ ਇਸ ਗੱਲ ਨੂੰ ਅਸੀਂ ਇਕੱਲੇ ਵੀ ਕੁਝ ਨਹੀਂ ਕਰ ਸਕਦੇ ਹੈਗੇ ਅਸੀਂ ਜਿੰਨੇ ਕ ਵੀ ਸਾਡੀ ਹੈ ਸਿਹਤ ਹੈ ਜਾਂ ਜਿੰਨੇ ਕ ਵੀ ਸਾਡੇ ਸੁਆਸ ਚੱਲਦੇ ਗੁਰੂ ਸਾਹਿਬ ਤੋਂ ਡਰ ਕੇ ਕਹਿੰਦੇ ਆ ਉਹ ਪੱਥ ਤੇ ਪੰਜਾਬ ਦੇ ਲੇਖੇ ਆ ਆਪਣੇ ਪੰਜਾਬ ਦੇ ਵਿੱਚ ਹੀ ਜੰਮੇ ਆ ਤੇ ਪੰਜਾਬ ਲਈ ਹੀ ਮਰਾਂਗੇ ਪਰ ਆਪ ਸਭ ਨੂੰ ਵੀ ਅਸੀਂ ਜਗਾਉਣਾ ਚਾਹੁੰਦੇ ਆ ਤੁਸੀਂ ਵੀ ਘਰਾਂ ਦੇ ਵਿੱਚੋਂ ਨਿਕਲੋ ਜਿੱਥੇ ਜਿੱਥੇ ਇਹ ਪ੍ਰਵਾਸੀ ਧੱਕਾ ਕਰਦੇ ਨੇ ਆਪਣਿਆਂ ਦੇ ਨਾਲ ਜ਼ਰੂਰ ਖੜੋ ਇੱਕ ਸਾਡੀ ਬੇਨਤੀ ਸਾਰਿਆਂ ਨੂੰ ਹੋਰ ਹੈ ਤੁਸੀਂ ਇਹ ਵੇਖੋ ਵੀ ਇਹ ਪ੍ਰਵਾਸੀ ਬਾਹਰ ਅਦਰ ਸਟੇਟਾਂ ਦੇ ਵਿੱਚੋਂ ਪੜ੍ਹ ਕੇ ਟੈਸਟ ਪਾਸ ਕਰਕੇ ਆ ਕੇ ਸਾਡੇ ਉੱਚ ਅਧਿਆਧਿਆ ਤੇ ਆ ਕੇ ਅਫਸਰ ਲੱਗਦੇ ਨੇ ਠੀਕ ਹੈ ਜੀ ਵੀ ਜਦੋਂ ਜਦੋਂ ਇਹ ਆ ਕੇ ਸਾਡੇ ਸਿਰਾਂ ਤੇ ਬੈਠੇ ਨੇ ਕੀ ਗੱਲ ਸਾਡੇ ਬੱਚਿਆਂ ਨਾਲੋਂ ਕਿਸੇ ਗੱਲੋਂ ਘੱਟ ਨੇ ਸਾਡੇ ਬੱਚੇ ਸਾਡੀਆਂ ਬੱਚੀਆਂ ਅਸੀਂ ਕਿਉਂ ਨਹੀਂ ਪੜ੍ਹਦੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਤੁਸੀਂ ਆਪ ਪੜ੍ਹਾਈ ਕਰੋ ਤੇ ਕਿਸਾਨ ਵੀਰਾਂ ਨੂੰ ਵੀ ਸਾਡੀ ਬੇਨਤੀ ਆ ਵੱਧ ਤੋਂ ਵੱਧ ਜਿਹੜੇ ਆਪਣੇ ਕੰਮ ਐ ਨੇ ਪੰਜਾਬ ਦੇ ਉਹਨਾਂ ਨੂੰ ਕੰਮ ਦਿਓ ਲੇਬਰ ਵੀ ਕਰਨੀ ਖੇਤਾਂ ਦੇ ਵਿੱਚ ਮਜ਼ਦੂਰੀ ਵੀ ਕਰਨੀ ਆਪਣਿਆਂ ਨੂੰ ਮਜ਼ਦੂਰੀ ਦੇ ਤੌਰ ਤੇ ਰੱਖੋ ਪ੍ਰਵਾਸੀਆਂ ਨੂੰ ਆਪਾਂ ਪਹਿਲ ਨਾ ਦਈਏ ਤਰਜੀਹ ਨਾ ਦਈਏ ਇਸੇ ਗੱਲ ਦੇ ਨਤੀਜੇ ਅੱਜ ਅਸੀਂ ਆ ਭੁਗਤ ਰਹੇ ਹਾਂ ਕਿਤੇ ਤਾਂ ਸਾਡੇ ਪੰਜਾਬੀਆਂ ਦੀ ਰੇੜੀਆਂ ਨਹੀਂ ਲੱਗਣ ਦੇ ਰਹੇ ਕਿਤੇ ਸਾਡੀਆਂ ਬੱਚੀਆਂ ਦੇ ਨਾਲ ਇਹ ਅਫਸਰ ਬਣ ਕੇ ਸਰੀਰਕ ਸ਼ੋਸ਼ਣ ਕਰ ਰਹੇ ਨੇ ਇਹਨਾਂ ਸਾਰਿਆਂ ਦੇ ਜ਼ਿੰਮੇਵਾਰ ਕੋਈ ਨਹੀਂ ਅਸੀਂ ਖੁਦ ਸੋ ਸਾਰਿਆਂ ਨੂੰ ਸਾਡੀ ਪੰਜਾਬੀਆਂ ਨੂੰ ਹੱਥ ਬੰਨ ਕੇ ਬੇਨਤੀ ਹੈ ਪਹਿਲੀ ਗੱਲ ਤਾਂ ਆਪਣੇ ਕਾਰਜ ਜਿਹੜੇ ਆਪ ਕਰਨਾ ਸਿੱਖੀਏ ਇਹ ਨਾ ਪ੍ਰਵਾਸ ਦੇ ਸਿਰ ਤੇ ਡਿਪੈਂਡ ਨਾ ਰਹੀਏ ਤੇ ਜੇ ਇਹਨਾਂ ਨੂੰ ਕਿਤੇ ਨਾ ਕਿਤੇ ਰੱਖਣਾ ਵੀ ਹੈ ਤਾਂ ਜਿੱਥੇ ਇਹਨਾਂ ਦੀ ਥਾਂ ਹੈ ਉੱਥੇ ਰੱਖੋ ਇੱਥੇ ਸਿਰਾਂ ਤੇ ਨਾ ਬਿਠਾਓ ਇਹਨਾਂ ਨੂੰ ਜੇ ਅੱਜ ਤੁਸੀਂ ਇਹਨਾਂ ਨੂੰ ਸਿਰਾਂ ਤੇ ਬਿਠਾਇਆ ਇਸੇ ਚੀਜ਼ ਦਾ ਅੱਜ ਤੁਸੀਂ ਖਮਿਆਜਾ ਭੋਗਤ ਰਹੇ ਹੋ ਇਸੇ ਲਈ ਅੱਜ ਸਾਡੀ ਬੱਚੀਆਂ ਦੀ ਇੱਜ਼ਤਾਂ ਨੂੰ ਹੱਥ ਪਾ ਰਹੇ ਨੇ ਇਹ ਸੋ ਸਾਡੀ ਜਿੰਨੀ ਕੋ ਗੁਰੂ ਸਾਹਿਬ ਨਾਲ ਸੇਵਾ ਲਈ ਹੋਈ ਅਸੀਂ ਨਿਭਾ ਰਹੇ ਆਂ ਚਤੋਂ ਪੈਰ ਦਿਨ ਰਾਤ ਤੁਰੇ ਫਿਰਦੇ ਹੁਣ ਵੀ ਕਿਸੇ ਕਾਰਜ ਤੇ ਜਾ ਰਹੇ ਸੀ ਅਸੀਂ ਪਰ ਆਪ ਸਭ ਪੰਜਾਬੀਆਂ ਨੂੰ ਵੀ ਸਾਡੀ ਬੇਨਤੀ ਹੈ ਅਸੀਂ ਹਮੇਸ਼ਾ ਨਹੀਂ ਰਹਿਣਾ ਸਾਡਾ ਪਤਾ ਨਹੀਂ ਵੀ ਚਾਰ ਦਿਨ ਸੁਆਸ ਹੈ ਜਾਂ ਨਹੀਂ ਹੈ ਪਰ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਦੇ ਲਈ ਕੋੜ ਲੱਗਿਆ ਹੋਇਆ ਕਿਉਂਕਿ ਨੌਕਰੀਆਂ ਹਰ ਖਿੱਤੇ ਹਰ ਵਰਗ ਤੇ ਸਾਡੇ ਤੇ ਬੈਠੇ ਤੇ ਸਾਡੇ ਨੌਜਵਾਨ ਇੱਥੇ ਬੇਰੁਜ਼ਗਾਰ ਤੁਰੇ ਫਿਰਦੇ ਨੇ ਜਾਂ ਨਸ਼ਾ ਕਰਦੇ ਨੇ ਸਾਨੂੰ ਆਪਣੇ ਨੂੰ ਪਹਿਲ ਦਈਏ ਮੈਂ ਖਤਮ ਕਰਨ ਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਮਾਰੋ ਕੁੱਟੋ ਭਜਾਓ ਮੈਂ ਸਿਰਫ ਤੁਹਾਨੂੰ ਇੰਨਾ ਕਹਿ ਰਿਹਾ ਵੀ ਜਿੱਥੇ ਇਹ ਸਾਡੇ ਸਿਰਾਂ ਤੇ ਉੱਚੀਆਂ ਪੜਾਈਆਂ ਕਰਕੇ ਉੱਚੇ ਅਹੁਦਿਆਂ ਤੇ ਬੈਠੇ ਉੱਤੇ ਸਾਡੇ ਬੱਚੇ ਕਿਉਂ ਨਹੀਂ ਬੈਠ ਸਕਦੇ ਸੋ ਸਾਡੇ ਬੱਚੇ ਆ ਜਿਹੜੇ ਜਿਨ੍ਹਾਂ ਦੇ ਮਾਪੇ ਜਿਹੜੇ ਜਿਹੜੀ ਹੁਣ ਨਵੀਂ ਪੀੜ੍ਹੀ ਐ ਉਹ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਓ ਪੁਲਿਸ ਆਫਸਰ ਬਣਾਓ ਮੰਤਰੀ ਬਣਾਓ ਤਾਂ ਕਿ ਕੱਲ੍ਹ ਨੂੰ ਅਸੀਂ ਵੀ ਕਹਿਣ ਯੋਗੇ ਹੋਈਏ ਜਦੋਂ ਵੀ ਕੋਈ ਕਿਸਾਨਾਂ ਦਾ ਮਸਲਾ ਹੋਵੇ ਕੋਈ ਪੰਜਾਬ ਦਾ ਮਸਲਾ ਹੋਵੇ ਅਸੀਂ ਵੀ ਕਹਿਣ ਜੋਗੇ ਹੁਈਏ ਵੀ ਸਾਡੇ ਬੱਚੇ ਭਾਈ ਬੈਠੇ ਨੇ ਉੱਚਯੋਧਿਆਂ ਤੇ ਸਾਡਾ ਮਸਲਾ ਹੱਲ ਕਰਕੇ ਦੇਣਗੇ ਸੋ ਇਸ ਗੱਲ ਨੂੰ ਸਮਝੋ ਪ੍ਰਵਾਸ ਦਾ ਖਿਹੜਾ ਛੱਡੋ ਤੇ ਆਪਣੇ ਪੰਜਾਬੀਆਂ ਨੂੰ ਪਹਿਲ ਦਿਓ ਚਾਹੇ ਉਹ ਕੋਈ ਰੇੜੀ ਲਾਉਣ ਵਾਲਾ ਪੰਜਾਬੀ ਹੈ ਚਾਹੇ ਉਹ ਕੋਈ ਫੈਕਟਰੀ ਦੇ ਵਿੱਚ ਕਾਰੋਬਾਰ ਕਰਨ ਵਾਲਾ ਪੰਜਾਬੀ ਹੈ ਕੋਈ ਵੀ ਪੰਜਾਬੀ ਹੈ ਆਪਣੇ ਪੰਜਾਬੀਆਂ ਨੂੰ ਆਪਣੇ ਵਰਗ ਨੂੰ ਪਹਿਲ ਦਿਓ ਆਪਣਿਆਂ ਨੂੰ ਕੰਮ ਦਿਓ ਆਪਣਿਆਂ ਦੇ ਰੋਜ਼ਗਾਰਾਂ 'ਚ ਵਾਧਾ ਕਰੋ ਜੇ ਕੋਈ ਸਾਡਾ ਪੰਜਾਬੀ ਭਰਾ ਆਪਣਾ ਕੰਮਕਾਰ ਖੋਲਦਾ ਤਾਂ ਉਹਦਾ ਸਪੋਰਟ ਵੀ ਉਹਦੀ ਜ਼ਰੂਰ ਕਰੋ ਉਹਦਾ ਸਾਥ ਵੀ ਜ਼ਰੂਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ